ਚੱਕੋ ਦੋਸਤੋ, ਪੂਰੇ ਪਰਫੈਕਟ ਮਾਰਕੇ ਵਾਲੀ ਚੰਗੀ ਕੰਡੀਸ਼ਨ ਦੀ ਚੰਗੀਆਂ ਬਣਤਰਾਂ ਦੀ ਘੋੜੀ ਲਿਆਤੀ। ਫਾਇਦਾ ਇਹ ਹੋ ਜਾਣਾ, ਆਪਣੇ ਚੈਂਪੀਅਨ ਜੈਰਾਜ ਤੋਂ ਮੀਟ ਵੀ ਕਰਾਤੀ, ਤੁਹਾਡਾ ਉਹ ਫੀਸ ਵਾਲਾ ਚਾਲੀ ਪੰਜਾਹ ਹਜ਼ਾਰ ਰੁਪਈਆ ਬਚ ਜੂ। ਕਿਸੇ ਚੰਗੇ ਘੋੜੇ ਨੂੰ ਫੀਸ ਦੇਣ ਨਾਲੋਂ ਖਾਲੀ ਘੋੜੀ ਆਪਾਂ ਲੈਂਦੇ, ਰੇਟ ਆ ਖਾਲੀ ਘੋੜੀਆਂ ਦੇ ਮੁੱਲ ਦੀ ਮਿਲ ਜਾਣੀ, ਪਰ ਜੇ ਤੁਸੀਂ ਖਾਲੀ ਲੈਂਦੇ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਕਿਸੇ ਚੰਗੇ ਘੋੜੇ ਨੂੰ ਫੀਸ ਦੇਣੀ ਪੈਣੀ। ਪਹਿਲਾਂ ਤਾਂ ਸਵਾਗਤ ਆ ਸਾਰੇ ਦੋਸਤਾਂ ਦਾ Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਘੋੜੀ ਲਿਆਏ ਤੁਹਾਡੇ ਲਈ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਮਾਰਵਾੜੀ ਘੋੜੀ ਲਿਆਏ ਆ, ਜਿਹਦਾ ਰੰਗ ਰੁੰਗ ਵੀ ਪੂਰਾ ਕਾਲਾ ਤੇ ਮਾਰਕਾ ਵੀ ਪੂਰਾ ਪਰਫੈਕਟ ਆ। ਜਾਇਜ਼ ਮੁੱਲ ਦੀ ਘੋੜੀ ਆ, ਬਣਤਰਾਂ ਦੀ ਚੰਗੀ ਆ, ਮੂਹਰੇ ਬਰੀਡਿੰਗ ਵੀ ਚੰਗੀ ਕਰੂ। ਜਿਵੇਂ ਆਪਾਂ ਪਹਿਲਾਂ ਦੱਸਿਆ, ਤੁਹਾਡਾ ਚਾਲੀ ਪੰਜਾਹ ਹਜ਼ਾਰ ਫੀਸ ਵਾਲਾ ਬਚ ਜਾਣਾ। ਰੇਟ ਇਹਦਾ ਖਾਲੀ ਘੋੜੀਆਂ ਵਾਲਾ ਹੀ, ਜਿੰਨੇ 'ਚ ਮਾਰਵਾੜੀ ਖਾਲੀ ਘੋੜੀ ਮਿਲਦੀ ਹੈ ਨੋਰਮਲ, ਤੇ ਉਹ ਨੋਰਮਲ ਰੇਟ ਦੀ ਘੋੜੀ ਆ। ਸਾਰੀ ਡਿਟੇਲ ਦਵਾਂ, ਕੀ ਹਾਈਟ, ਉਮਰ, ਵਾਲ ਭੌਰੀਆਂ, ਹੱਥਾਂ ਪੈਰਾਂ ਦੀ ਸਾਰੀ ਡਿਟੇਲ ਦੇਵਾਂਗੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਮਾਰਵਾੜੀ ਘੋੜੀ ਲੱਭਦੇ ਆ ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਵੀਡੀਓ ਨੂੰ ਚੱਲਦੀ ਚੱਲਦੀ ਲਾਈਕ ਕਮੈਂਟ ਕਰ ਦਿਓ, ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਦੋਸਤੋ, ਆਪਣੇ ਚੈਨਲ ਤੇ ਜਾਇਜ਼ ਰੇਟ ਦੇ ਜਾਨਵਰ ਆਉਂਦੇ ਰਹਿੰਦੇ ਨੇ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ। ਦੋਸਤੋ, ਜਿਵੇਂ ਤੁਸੀਂ ਦੇਖ ਹੀ ਲਿਆ, ਘੋੜੀ ਹੈ ਜੀ ਮਾਰਵਾੜੀ। ਗਰਦਨ ਗੁਰਦਨ ਦਾ ਮਣੀਆਂ ਦੇਖੋ, ਕੁੰਡ ਦੇਖੋ, ਕੰਨ ਨਿੱਕਾ ਨਿੱਕਾ ਕੁੰਡੀ ਵਾਲਾ ਕੰਨ ਹੈ ਜੀ, ਕਾਲਾ ਰੰਗ ਆ, ਪੱਕਾ ਰੰਗ। ਤੇ ਉਮਰ ਦੀ ਗੱਲ ਕਰੀਏ ਤਾਂ ਪੰਜ ਕੁ ਸਾਲ ਉਮਰ ਹੋਈ ਹੈ ਜੀ। ਬਲੇਜ ਬਹੁਤ ਸੋਹਣਾ ਮੱਥੇ, ਸਿਰਫ ਬਲੇਜ ਆ, ਨਾ ਕੋਈ ਪੈਰ ਚਿੱਟਾ, ਨਾ ਕੋਈ ਪਿੰਡੇ ਤੇ ਚਿੱਟਾ ਹੋਰ ਨਿਸ਼ਾਨ ਆ। ਬਲੇਜ ਵੀ ਪੂਰਾ ਪਰਫੈਕਟ, ਆਪਾਂ ਕਹਿ ਦਈਏ ਮੱਥੇ ਤੋਂ ਲੈ ਕੇ ਬੁੱਲ ਤਾਈਂ ਆਉਂਦਾ, ਹੇਠਲੇ ਬੁੱਲ ਤੇ ਨਹੀਂ ਜਾਂਦਾ। ਦੇਖੋ ਗਰਦਨ ਗੁਰਦਨ ਪੂਰੀ ਚੰਗੀ ਆਪਾਂ ਕਹਿ ਦਈਏ ਘੋੜੀ ਦੀ। ਹਾਈਟ ਦੀ ਗੱਲ ਕਰੀਏ ਤਾਂ ਹਾਈਟ ਮਿੱਤਰੋ ਇਹਦੀ ਸੱਠ ਕੁ ਇੰਚ ਆ, ਬਾਲ ਭੌਰੀਆਂ ਦੀ ਸਾਫ਼ ਆ, ਦੇ ਮਨ ਲੱਗਿਆ ਹੋਇਆ, ਸਵਾਰੀ ਸੂਰੀ ਦੀ ਪਾਸ ਆ, ਕੰਨ ਕੰਡੀਸ਼ਨ ਤੁਸੀਂ ਦੇਖ ਲਓ ਬਹੁਤ ਚੰਗੀ ਆ। ਤੇ ਨੰਬਰ ਦੋ ਤੇ ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ ਜੀ, ਸਾਊ ਠੰਡੀ ਆ, ਸਵਾਰੀ ਚਾਹੇ ਬੱਚਾ ਕਰ ਲੇ। ਮੇਟ ਕਰਾਤੀ ਦੋਸਤੋ ਆਪਾਂ ਐਤਵਾਰ ਨੂੰ, ਡਾਕਟਰ ਨਿਰਮਲ ਤੋਂ ਚੈੱਕ ਹੋਈ ਸੀ ਹੀਟ ਜੀ, ਤੇ ਐਤਵਾਰ ਨੂੰ ਜੰਪ ਦੇਤਾ ਆਪਣੇ ਜੈਰਾਜ ਤੋਂ। ਚੈਂਪੀਅਨ ਜੈਰਾਜ ਨੂੰ ਤੁਸੀਂ ਜਾਣਦੇ ਹੋ, ਦੇਵਰਾਜ ਰਾਣੀ ਇਹਦਾ ਬੱਚਾ ਮਿੱਤਰੋ। ਤੇ ਚੰਗੀ ਕੱਦ ਕੱਦ ਕਾਠੀ ਆ ਤੇ ਰਿਜ਼ਲਟ ਵੀ ਸੋਹਣਾ ਆ ਰਿਹਾ ਘੋੜੇ ਦਾ। ਤਾਂ ਤਾਂ ਹੀ ਮੈਂ ਤੁਹਾਨੂੰ ਕਿਹਾ, ਤੁਹਾਡਾ ਕਿਸੇ ਮੰਨ ਲਓ ਖਾਲੀ ਘੋੜੀ ਦੇ ਮੁੱਲ ਆਪਾਂ ਘੋੜੀ ਦੇ ਦੇਣੀ, ਘੋੜਾ ਆਪਦਾ ਕਰਕੇ ਨਾ ਆਪਾਂ ਫੀਸ ਨਹੀਂ ਵਿੱਚ ਪਾਈ ਇਹਦੇ, ਪਰ ਤੁਹਾਡਾ ਇਹ ਫਾਇਦਾ ਹੋ ਜਾਣਾ, ਜੇ ਤੁਸੀਂ ਖਾ ਖਾਲੀ ਘੋੜੀ ਲੈਂਦੇ ਤਾਂ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਚੰਗੇ ਘੋੜੇ ਨੂੰ ਦੇਣਾ ਪੈਣਾ। ਹੁਣ ਤੁਹਾਡੀ ਘੋੜੀ ਮੰਨ ਲਓ ਇੱਕ ਹਿਸਾਬ ਦੀ ਫ੍ਰੀ 'ਚ ਗੱਭਣ ਹੋ ਜਾਣੀ, ਸੌ ਪਰਸੈਂਟ ਗੱਭਣ ਰਹਿ ਜਾਣੀ ਘੋੜੀ ਅੰਦਰ ਦੀ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਲਓ। ਜੇ ਬਾਬਾ ਨਾ ਕਰੇ ਉੱਨੀ ਇੱਕੀ ਹੁੰਦੀ ਹੈ ਤਾਂ ਆਪਾਂ ਦੁਬਾਰਾ ਫਿਰ ਘੋੜਾ ਫ੍ਰੀ ਛੱਡਾਂਗੇ। ਸੋ ਦੋਸਤੋ, ਜੇ ਘੋੜੀ ਤੁਹਾਡੇ ਫਿੱਟ ਆਉਂਦੀ ਹੋਈ ਤਾਂ ਨੰਬਰ ਸਕਰੀਨ 'ਤੇ ਚੱਲੀ ਜਾਂਦੇ ਆ, ਫੋਨ ਲਾ ਲਿਓ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਨਾਲ।